ਖਬਰ ਗੈਂਗਸਟਰ ਦੇ ਨਾਲ ਸੰਬੰਧਿਤ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤੀ ਏਜੰਸੀਆਂ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਤਾਂ ਅ, ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਵੀ ਨਾਮਜ਼ਦ ਅਨਮੋਲ ਵੱਡੇ ਗੈਂਗਸਟਰ ਨੂੰ ਹੁਣ ਭਾਰਤ ਲਿਆਂਦਾ ਗਿਆ ਹੈ। ਦਰਜਨਾਂ ਕੇਸ ਉਸ ਤੇ ਦਰਜ ਨੇ ਔਰ ਉਸੇ ਕੇਸ ਦੇ ਚੱਲਦਿਆਂ ਹੁਣ ਉਸ ਤੋਂ ਪੁੱਛਗਿੱਛ ਵੀ ਹੋਵੇਗੀ। ਤਾਂ ਦੱਸ ਦਈਏ ਕਿ ਐਨਆਈਏ ਦੇ ਵੱਲੋਂ ਉਸ ਨੂੰ ਭਾਰਤ ਲਿਆਂਦਾ ਗਿਆ ਔਰ ਹੁਣ ਉਸ ਤੋਂ ਪੁੱਛਗਿੱਛ ਵੀ ਹੋ ਰਹੀ ਹੈ। ਤਾਂ ਦੱਸ ਦਈਏ ਕਿ ਤਮਾਮ ਕੇਸ, ਦਰਜਨਾਂ ਕੇਸ ਉਸ ਤੇ ਦਰਜ ਨੇ ਔਰ ਹੁਣ ਗੈਂਗਸਟਰ ਅਨਮੋਲ ਨੂੰ ਭਾਰਤ ਲਿਆਂਦਾ ਗਿਆ ਹੈ। ਦੱਸ ਦਈਏ ਕਿ ਅ, ਅਮਰੀਕਾ ਤੋਂ ਅ, ਜਿਹੜਾ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ, ਜਿਸ ਮਗਰੋਂ ਹੁਣ ਉਸ ਨੂੰ ਭਾਰਤ ਲਿਆਂਦਾ ਗਿਆ। ਦੱਸ ਦਈਏ ਕਿ ਉਸ ਨੂੰ ਛੋਟਾ ਡੌਨ ਵੀ ਕਿਹਾ ਜਾਂਦਾ ਸੀ ਔਰ ਹੁਣ ਉਸ ਨੂੰ ਭਾਰਤੀ ਏਜੰਸੀਆਂ ਦੇ ਵੱਲੋਂ ਵਾਪਸ ਭਾਰਤ ਲਿਆਂਦਾ ਗਿਆ ਔਰ ਹੁਣ ਉਹ ਪੁਲਿਸ ਹਿਰਾਸਤ ਦੇ ਵਿੱਚ ਜਾਣਾ ਉਸ ਦਾ ਤੈਅ ਹੋ ਚੁੱਕਿਆ।